ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਵਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬਸ ਜੀ, ਹੁਣ ਲੱਗੇ ਹਾਂ ਦੁਪਹਿਰ ਦੀ ਚਾਹ ਬਣਾਉਣ। ਸਵੇਰ ਦੇ ਕੰਮ ਕਾਰ ਕਰਕੇ, ਰੈਸਟ ਕਰਕੇ, ਫਤਿਹ ਵੀ ਸਕੂਲ ਤੋਂ ਆ ਕੇ ਸੌਂ ਗਿਆ ਅੱਜ। ਕੁਛ ਕਈ ਦਿਨ ਦਾ ਉਹਨੂੰ ਥੋੜ੍ਹਾ ਜਿਹਾ ਨਾ ਬਿਮਾਰ ਰਹਿਣ ਕਰਕੇ ਫਿਰ ਤੁਹਾਨੂੰ ਪਤਾ ਹੀ ਹੈ ਵੀ ਸਰੀਰ ਵੀ ਸਹੀ ਜਿਹਾ ਨਹੀਂ ਰਹਿੰਦਾ ਹੈਗਾ, ਕਈ ਦਿਨ 'ਚ ਲੋਟ ਹੁੰਦਾ ਏ, ਅਤੇ ਉਹਦੇ ਕਰਕੇ ਹੀ ਬਸ ਫਿਰ ਉਹ ਅੱਜ ਸੌਂ ਗਿਆ ਸੀ। ਵੈਸੇ ਤਾਂ ਅਦਰਵਾਈਜ਼ ਨਹੀਂ ਸੌਂਦਾ ਹੈਗਾ ਉਹ, ਉੱਦਾਂ ਫੋਨ ਦੇਖ ਲਿਆ ਜਾਂ ਕੁਛ ਹੋਰ ਸਕੂਲ ਦਾ ਹੋਮਵਰਕ ਕਰਨ ਵਾਲਾ ਹੁੰਦਾ ਤਾਂ ਉਹ ਕਰ ਲੈਂਦਾ, ਪਰ ਸੌਣ ਦਾ ਥੋੜ੍ਹਾ ਜਿਹਾ ਘੱਟ ਹੋ ਜਾਂਦਾ ਬੱਚਿਆਂ ਨੂੰ ਦਿਨ 'ਚ। ਆਪਾਂ ਸੌਣ ਦਾ ਉਹ ਤੋਂ ਪਹਿਲਾਂ ਪਹਿਲਾਂ ਕਰ ਲੈਂਦੇ ਹੁੰਦੇ ਹਾਂ। ਮੇਰਾ ਵੀ ਕੁਛ ਅੱਜ ਸਰੀਰ ਜਿਹਾ ਠੀਕ ਨਹੀਂ ਸੀ, ਮੈਂ ਤਾਂ ਕਾਫੀ ਦੇਰ ਰੈਸਟ ਕੀਤੀ। ਅੱਜ ਕੱਪੜੇ ਵੀ ਧੋਣ ਵਾਲੇ ਸੀ, ਮਿਸ ਕਰਤੇ, ਕਿਉਂਕਿ ਬੁਖਾਰ ਲੱਗੀ ਜਾਂਦਾ। ਇਹ ਵੀ ਹੋ ਜਾਂਦਾ ਨਾ ਵੀ ਜਿਵੇਂ ਘਰ ਦੇ ਵਿੱਚ ਇੱਕ ਜਣੇ ਨੂੰ ਹੋ ਗਿਆ, ਫਿਰ ਕਹਿ ਦਿੰਦੇ ਹੁੰਦੇ ਨੇ ਵੀ ਸਾਰਿਆਂ ਦੇ ਘੁੰਮ ਜੇ ਜਾਂਦਾ ਹੈ ਨਾ। ਅਤੇ ਕੁਛ ਥੋੜ੍ਹਾ ਆਹ ਮੌਸਮ ਵੀ ਜਿਵੇਂ ਵੀ ਗਰਦ ਗੁਰਦ ਜਿਹੀ ਜ਼ਿਆਦਾ ਇਹ ਨਾ, ਤਾਂ ਕਰਕੇ ਵੀ ਹੈ। ਜਿੰਨਾ ਚਿਰ ਹੁਣ ਇਹ ਵਾਹ ਬਹੀਆ ਨਹੀਂ ਹੁੰਦਾ ਹੈਗਾ, ਸਾਰੇ ਕਿਤੇ ਸਾਫ਼ ਨਹੀਂ ਹੁੰਦਾ ਮੌਸਮ, ਉਨਾ ਚਿਰ ਥੋੜ੍ਹਾ ਜਿਹਾ ਰਹਿੰਦੀ ਆ ਦਿੱਕਤ। ਬਾਕੀ ਹੁਣ ਚਾਹ ਬਣਾਉਂਦੇ ਹਾਂ ਅਤੇ ਚਾਹ ਪੀ ਕੇ, ਚਾਹ ਮੇਰੀ ਬਣ ਰਹੀ ਸੀ, ਚਾਹ ਪੀ ਕੇ ਫਿਰ ਕਰਦੇ ਹਾਂ ਸ਼ਾਮ ਦੀ ਤਿਆਰੀ, ਫਿਰ ਤੁਹਾਨੂੰ ਮਿਲਦੇ ਹਾਂ ਜੀ। ਓਕੇ। ਹਾਂਜੀ, ਜਾਨੂੰ ਅਸੀਂ ਚਾਹ ਪੀ ਹਟੇ ਸੀ, ਫਤਿਹ ਹਜੇ ਪਿਆ ਹੀ ਸੀ। ਜਾਨੂੰ ਫਿਰ ਆ ਗਏ ਸੀ ਆਪਣੇ ਭੂਆ ਜੀ ਹੋਣੀ। ਇਹ ਹੈਗੇ ਨੇ ਜੀ ਵਿਚਾਰਲੇ ਭੂਆ ਜੀ, ਫਤਿਹ ਦੇ ਪਾਪਾ ਦੇ। ਹਾਂਜੀ, ਅਸੀਂ ਬਸ ਚਾਹ ਪੀ ਕੇ ਲੱਗੇ ਸੀ ਸ਼ਾਮ ਦੀ ਸਬਜ਼ੀ ਦੀ ਤਿਆਰੀ ਕਰਨ, ਜਾਨੂੰ ਭੂਆ ਜੀ ਹੋਣੀ ਆਏ ਨੇ। ਬਸ ਫਿਰ ਸਬਜ਼ੀ ਅਸੀਂ ਕਿਹਾ ਵੀ ਚੱਲ ਬਾਅਦ ਵਿੱਚ ਕਰਦੇ ਹਾਂ, ਫਿਰ ਉਹਨਾਂ ਕੋਲ ਬਹਿ ਗਏ ਸੀ। ਐਕਚੁਅਲੀ ਆਏ ਤਾਂ ਇਹ ਸੁਬਾਹ ਹੀ ਸੀਗੇ, ਜਣੀ ਥੋੜ੍ਹਾ 10-11 ਕੁ ਵਜੇ। ਹਾਂਜੀ, ਫਿਰ ਇਹ ਉੱਧਰ ਆ ਗਏ ਸੀ, ਫਿਰ ਬਾਅਦ ਵਿੱਚ ਇੱਧਰ ਆਏ ਸੀ ਆਪਣੇ ਕੰਨੀ। ਬਸ ਬੈਠ ਕੇ ਫਿਰ ਸਾਰਿਆਂ ਨੇ ਗੱਲਾਂ ਬਾਤਾਂ ਕੀਤੀਆਂ। ਹਾਂਜੀ, ਇਹ ਹੈਗੇ ਇੱਕ ਇਹ ਤੋਂ ਵੱਡੇ ਭੂਆ ਜੀ ਸੀਗੇ, ਇਹ ਦੋਨੋਂ ਭੂਆ ਜੀ ਇੱਕ ਘਰ ਨੇ ਜੀ। ਜਿਹੜੇ ਇਹ ਤੋਂ ਛੋਟੇ ਨੇ, ਮਤਲਬ ਤੀਜੇ ਨੰਬਰ ਵਾਲੇ ਨੇ, ਉਹ ਭੂਆ ਜੀ ਅਲੱਗ ਨੇ, ਇਕੱਲੇ ਨੇ, ਮਤਲਬ ਉਹ ਹੋਰ ਸਾਈਡ ਨੇ ਵਿਆਹੇ ਹੋਏ। ਹਾਂਜੀ, ਵੱਡੇ ਭੂਆ ਜੀ ਤਾਂ ਸਾਡੇ ਹੋ ਗਏ ਮੈਨੂੰ ਲੱਗਦਾ 2 ਕੁ ਸਾਲ, 2-3 ਕੁ ਸਾਲ ਉਦੋਂ ਐਕਸਪਾਇਰ ਹੋ ਗਏ ਸੀਗੇ। ਭੂਆ ਜੀ ਕਰਦੇ ਸੀ, ਕਹਿੰਦੇ ਮੈਂ ਤੁਹਾਡੇ ਫੁੱਫੜ ਜੀ ਨੂੰ ਕਹਿੰਦੀ ਸੀ, ਕਹਿੰਦੀ ਮੈਂ ਕਿਹਾ ਮੈਂ ਤਾਂ ਪੇਕਿਆਂ ਵੀ ਪਿੰਡ ਦੇਖ ਕੇ ਆਉਣਾ, ਵੀ ਮੇਰਾ ਤਾਂ ਜੀਅ ਕਰਦਾ ਏ।
ਹੈ ਨਾ। ਪਰ ਦੇਖੋ ਹੈ ਨਾ ਵੀ ਕੁੜੀਆਂ ਚਾਹੇ ਸਿਆਣੀਆਂ ਨੇ, ਚਾਹੇ ਘੱਟ ਉਮਰ ਦੀਆਂ ਨੇ ਜਾਂ ਵੱਧ ਉਮਰ ਦੀਆਂ ਹੈ ਨਾ, ਵੀ ਪਰ ਪੇਕਿਆਂ ਦਾ ਹੌਲ ਹਰ ਇੱਕ ਦੇ ਉੱਠਦਾ ਏ ਹੈ ਨਾ। ਵੀ ਚਾਹੇ ਲੱਖ ਸਹੁਰੇ ਨੇ, ਪਰ ਜਿਹੜੀ ਪੇਕੇ ਜਿੱਥੇ ਬੰਦਾ ਜੰਮਿਆ ਪਲਿਆ ਹੈ ਨਾ, ਮਾਂ ਬਾਪਾਂ 'ਚ ਭੈਣ ਭਾਈਆਂ 'ਚ ਰਹਿੰਦਾ ਕਰਦਾ ਹੈ ਨਾ, ਉਹਨਾਂ ਨੂੰ ਨਹੀਂ ਬੰਦਾ ਭੁੱਲ ਸਕਦਾ ਹੈਗਾ ਅਤੇ ਨਾ ਹੀ ਸ਼ਾਇਦ ਭੁੱਲਣੇ ਚਾਹੀਦੇ ਨੇ। ਉਹਨਾਂ ਦੇ ਗਿਆਂ ਤੋਂ ਬਾਅਦ ਫਿਰ ਸਾਨੂੰ ਨਿਗ੍ਹਾ ਪੈ ਗਈ ਸੀਗੇ ਵੀ ਘੁੱਗੀ ਦੇ ਬੱਚੇ ਨੇ ਹੈ ਨਾ। ਉਹ ਅਸਲ ਦੇ ਵਿੱਚ ਨਾ ਨੀਚੇ ਤੋਂ ਦੇਖਦੇ ਤਾਂ ਹੈਗੇ ਸੀ, ਉਹ ਦਿਖਦੇ ਨਹੀਂ ਸੀ। ਇੱਕ ਤਾਂ ਇਹਨਾਂ ਦਾ ਕਲਰ ਇੱਦਾਂ ਦਾ ਸੀ, ਇੱਕ ਉਹਨੇ ਜ਼ਿਆਦਾ ਨਾ ਛੱਤ ਦੇ ਨਾਲ ਬਿਲਕੁਲ ਪਾਇਆ ਹੋਇਆ ਆਲ੍ਹਣਾ, ਕਿਉਂਕਿ ਇੱਥੇ ਨਾ ਜਿਹੜਾ ਪੱਖਾ ਲੱਗਿਆ ਸੀ ਉਹ ਪੱਖੇ ਦੀ ਤਾਰ ਸੀ ਥੋੜ੍ਹੀ ਜਿਹੀ ਘੁੰਮਵੀਂ ਦੂਜੀ ਸਾਈਡ ਦੇ ਗਾਡਰ ਦੇ ਉਹਦੇ ਨਾਲ। ਫਿਰ ਉਹ ਅਸਲ ਦੇ ਵਿੱਚ ਨਾ ਉਹ ਲੈਣ ਗਈ ਹੋਈ ਸੀ ਚੋਗਾ। ਫਿਰ ਅਸੀਂ ਕਿਹਾ ਵੀ ਚਲੋ ਦੇਖਦੇ ਹਾਂ। ਮੈਂ ਹਜੇ ਇਹਦੇ ਪਾਪਾ ਨੂੰ ਫਤਿਹ ਦੇ ਹਾਲ ਕਹਿੰਦੀ ਸੀ, ਮੈਂ ਕਿਹਾ ਵੀ ਦੇਖਿਓ ਤੁਸੀਂ ਹੈ ਨਾ। ਜਦ ਇਹਨਾਂ ਨੇ ਦੇਖਿਆ, ਕਹਿੰਦੇ ਵੀ ਦੋ ਬੱਚੇ ਨੇ। ਅਤੇ ਫਿਰ ਮੈਨੂੰ ਆਪ ਨੂੰ ਵੀ ਐਂ ਹੋ ਗਿਆ, ਮੈਂ ਕਿਹਾ ਵੀ ਚੱਲ ਮੈਂ ਵੀ ਦੇਖਦੀ ਹਾਂ ਨਾ। ਪਰ ਚੜ੍ਹ ਤਾਂ ਗਈ, ਬਹੁਤ ਔਖਾ ਹੋਇਆ। ਦੇਖੋ ਜੀ, ਤੁਹਾਨੂੰ ਆਲ੍ਹਣਾ ਦਿਖਾਉਣ ਲਈ, ਘੁੱਗੀ ਦੇ ਬੱਚੇ ਦਿਖਾਉਣ ਲਈ ਇੰਨੀ ਉੱਚੀ ਚੜ੍ਹੀ, ਪਰ ਹੁਣ ਉਤਰਨਾ ਮੁਸ਼ਕਲ ਲੱਗਦਾ। ਕਹਿੰਦੇ ਨੇ ਚੜ੍ਹਾਈ 'ਤੇ ਚੜ੍ਹਨਾ ਸੌਖਾ, ਉਤਰਨਾ ਬਹੁਤ ਔਖਾ। ਹੁਣ ਮੇਰੀ ਆਪਦੀਆਂ ਲੱਤਾਂ ਕੰਬਦੀਆਂ ਨੇ ਉਤਰਨ ਵੇਲੇ, ਵੀ ਉਤਰੂੰ ਕਿਵੇਂ ਹੁਣ ਇੰਨੀ ਉੱਚੀ 'ਤੇ।
ਉਤਰਿਆ ਇਹਨਾਂ ਦੀ ਮਾਂ ਸਾਂਭ ਲਵੇ, ਆ ਕੇ ਦੇਖ ਲਵੇ, ਉਹਦਾ ਹੌਲ ਪੈਂਦੇ ਹੋਣਗੇ।
ਅੱਜ ਤਾਂ ਨਾ ਸਾਰੇ ਬਾਹਰ ਬਾਹਰ ਘੋੜੀ 'ਤੇ ਚੜ੍ਹ ਚੜ੍ਹ ਉਹ ਦੇਖਣ ਲੱਗੇ ਹੋਏ ਸੀ ਬੱਚੇ। ਪਰ ਇਹਦੇ ਪਾਪਾ ਨੇ ਤਾਂ ਫਤਿਹ ਦੇ ਲਾ ਲਿਆਂਦੇ ਸੀ। ਉਹ ਵਿਚਾਰੇ ਹੈਗੇ ਹੀ ਬਹੁਤ ਸਾਊ ਜਿਹੇ ਸੀ ਹੈ ਨਾ, ਛੋਟੇ ਨੇ ਨਾ ਹਜੇ, ਪੂਰੀ ਤਰ੍ਹਾਂ ਖੰਭ ਵੀ ਨਹੀਂ ਆਏ ਹੈਗੇ ਉਹਨਾਂ ਦੇ। ਐਵੇਂ ਹੀ ਸੀਗੇ ਸੁੰਨ ਸੁੰਨ ਜਿਹੇ ਹੈ ਨਾ, ਜਿਵੇਂ ਕਈ ਬੱਚੇ ਤਾਂ ਐਕਟਿਵ ਜਿਹੇ ਹੁੰਦੇ ਨੇ। ਪਰ ਫਤਿਹ ਨੇ ਵੀ ਹੱਥ 'ਚ ਫੜਿਆ ਸੀ, ਪਰ ਉਹ ਨਾ ਜਿਵੇਂ ਪਹੁੰਚੇ ਜੇ ਆਪਦੇ ਪੰਜੇ ਜੇ ਕੁਛ ਹਿਲਾਉਂਦੇ ਸੀ ਨਾ, ਫਿਰ ਕਹਿੰਦਾ ਸੀ, ਕਹਿੰਦਾ ਮੰਮਾ ਹੱਥ ਜੇ ਨੂੰ ਕੁਛ ਹੁੰਦਾ ਏ। ਉਹਨਾਂ ਨਾਲ ਬਸ ਜੀ ਉਹ ਫਿਰ ਆਲ੍ਹਣੇ ਦੇ ਵਿੱਚ ਰੱਖ ਕੇ ਅਸੀਂ ਕਿਹਾ ਵੀ ਚਲੋ ਹੈ ਨਾ, ਕਾਹਨੂੰ ਵਿਚਾਰੇ ਉੱਥੇ ਬੈਠੇ ਸੀ ਵੀ ਉਹਦੀ ਮਾਂ ਲੱਭਦੀ ਫਿਰੂਗੀ, ਉੱਥੇ ਰੱਖਤੇ ਸੀ। ਫਿਰ ਅਸੀਂ ਬਣਾ ਲਈ ਸੀ, ਜਦੇ ਰੋਟੀ ਬਣਾਉਣ ਲੱਗ ਗਏ ਸੀ। ਰੋਟੀ ਬਣਾ ਕੇ ਮੈਂ ਕਿਹਾ ਵੀ ਚਲੋ ਬਾਅਦ ਵਿੱਚ ਫਿਰ ਸਬਜ਼ੀ ਨੂੰ ਤੜਕਾ ਲਗਾਉਂਦੇ ਹਾਂ, ਵੀ ਬਣਾਉਣਾ ਸੀ ਘੀਆ, ਕਿਉਂਕਿ ਇਹ ਹੋ ਜਾਂਦਾ ਜੀ ਜਿਵੇਂ ਘਰ ਦਾ ਆਪਣੇ ਘਰ ਸਬਜ਼ੀ ਲੱਗਦੀ ਹੈ ਨਾ, ਉਹਦਾ ਥੋੜ੍ਹਾ ਫਰਕ ਰਹਿੰਦਾ। ਇਹਦਾ ਇਹ ਸੀ ਵੀ ਪਤਾ ਨਹੀਂ ਕਿਵੇਂ ਦਾ ਹੋਊਗਾ ਵੀ ਬਣਨ 'ਚ, ਫਿਰ ਤਾਂ ਕਰਕੇ ਕੁੱਕਰ ਦੇ ਵਿੱਚ ਹੀ ਲਗਾ ਲਿਆ ਸੀ ਤੜਕਾ, ਵੀ ਕੁੱਕਰ 'ਚ ਲਗਾ ਲਾਂਗੇ ਹੈ ਨਾ। ਕਈ ਵਾਰੀ ਇਹ ਹੋ ਜਾਂਦਾ ਨਾ ਵੀ ਸਬਜ਼ੀ ਬਣਨ ਦੇ ਵਿੱਚ ਦਿੱਕਤ ਹੋ ਜਾਂਦੀ ਹੈ ਮੁੱਲ ਵਾਲੀ ਦੀ, ਬਸ ਇਹੀ ਹੁੰਦਾ। ਕੁਛ ਥੋੜ੍ਹਾ ਜਿਹਾ ਆਏ ਗਏ 'ਤੇ ਫਰਕ ਪੈ ਜਾਂਦਾ ਹੈ ਨਾ, ਉਹੀ 2 ਘੰਟੇ ਤਾਂ ਲੰਘ ਜਾਂਦੇ ਨੇ ਹੈ ਨਾ ਵੀ। ਪਰ ਇਹ ਹੋ ਜਾਂਦਾ ਵੀ ਕਿਹੜਾ ਕੋਈ ਰੋਜ਼ ਕਿਸੇ ਦੇ ਆਉਂਦਾ ਹੈ ਨਾ, ਤਾਂ ਕਰਕੇ। ਨਾਲੇ ਘਰ ਦੀਆਂ ਧੀਆਂ ਦੀ ਤਾਂ ਕਹਿੰਦੇ ਹੁੰਦੇ ਨੇ ਵੀ ਗੱਲ ਏ ਅਲੱਗ ਹੁੰਦੀ ਆ।
ਬਸ ਜੀ, ਹੁਣ ਮੈਂ ਲੱਗੀ ਸੀ ਸਬਜ਼ੀ ਨੂੰ ਤੜਕਾ ਲਗਾਉਣ। ਤਾਂ ਸਬਜ਼ੀ ਨੂੰ ਤੜਕਾ ਲਾਇਆ ਸੀ ਆਪਾਂ ਸਿੰਪਲ ਜਿਹੇ ਤਰੀਕੇ ਨਾਲ। ਬਸ ਜੀ, ਲਸਣ ਪਿਆਜ਼ ਭੁੰਨ ਕੇ ਉਹਦੇ ਵਿੱਚ ਪਾਤਾ ਸੀ ਮੈਂ ਨੂਣ, ਮਿਰਚ, ਹਲਦੀ ਅਤੇ ਥੋੜ੍ਹਾ ਵਿੱਚ ਪਾਤਾ ਸੀ ਧਨੀਆ ਪਾਊਡਰ ਅਤੇ ਗਰਮ ਮਸਾਲਾ ਪਾਉਂਦੀ ਹੁੰਦੀ ਹਾਂ ਜੀ ਮੈਂ ਬਾਅਦ ਵਿੱਚ। ਫਿਰ ਉਹ ਕਰਦੀ ਨੇ ਮੈਂ ਨਾ, ਫਿਰ ਮੈਂ ਲੱਗ ਗਈ ਸੀ ਫਰਿੱਜ ਸਾਫ਼ ਕਰਨ। ਮੈਨੂੰ ਇਹ ਸੀ, ਮੈਂ ਕਿਹਾ ਜਦ ਨੂੰ ਸਬਜ਼ੀ ਬਣੂਗੀ ਵੀ ਮੈਂ ਫਰਿੱਜ ਸਾਫ਼ ਕਰਦੀ ਹਾਂ ਨਾ। ਮੈਂ ਨਾ ਪਹਿਲਾਂ ਹੀ ਜਿਵੇਂ ਦੁੱਧ ਵਗੈਰਾ ਚਲੋ ਸ਼ਾਮ ਨੂੰ, ਕਿਉਂਕਿ ਜਿਹੜੀ ਵਰਤੋਂ ਹੁੰਦੀ ਹੈ ਨਾ, ਉਹ ਕੱਢਣਾ ਹੀ ਸੀ। ਮੈਂ ਨਾ ਇਹਦੀਆਂ ਸਾਰੀਆਂ ਸੈਲਫਾਂ ਵਗੈਰਾ ਵਿੱਚੇ, ਇਹਦੇ ਵਿੱਚੋਂ ਵਿੰਡੋ 'ਚੋਂ ਵਿੱਚੇ ਸਾਰਾ ਕੁਛ ਕੱਢ ਕੇ ਮੈਂ ਪਹਿਲਾਂ ਹੀ ਸਮਾਨ ਧੋ ਕੇ ਰੱਖ ਲਿਆ ਸੀ। ਮੈਨੂੰ ਇਹ ਸੀ, ਮੈਂ ਕਿਹਾ ਵੀ ਪਾਣੀ ਵੀ ਜਦ ਸਾਫ਼ ਤਾਂ ਕਰਨੀ ਆ, ਚੰਗੀ ਤਰ੍ਹਾਂ ਹੀ ਹੋ ਜੂਗੀ। ਪਹਿਲਾਂ ਮੈਂ ਨਾ ਸਰਫ ਵਾਲੀ ਛੋਟਾ ਮਤਲਬ ਕੱਪੜਾ ਲੈ ਕੇ ਨਾ ਉਹ ਸਾਰਾ ਫੇਰਤਾ ਸੀਗਾ। ਬਾਅਦ ਵਿੱਚ ਫਿਰ ਮੈਂ ਇੱਕ ਵੱਡੇ ਭਾਂਡੇ ਦੇ ਵਿੱਚ ਨਾ ਪਾਣੀ ਪਾ ਕੇ ਰੱਖਿਆ ਸੀ ਇੱਕ, ਫਿਰ ਹੋਰ ਕੱਪੜਾ ਲੈ ਕੇ ਫਿਰ ਮੈਂ ਉਹਦੇ ਨਾਲ ਸਾਰਾ ਵਿੱਚੋਂ ਸਾਫ਼ ਕਰਤਾ ਸੀ। ਲਾਸਟ ਦੇ ਵਿੱਚ ਲੱਗੀ ਸੀ ਮੈਂ ਸੁੱਕਾ ਕੱਪੜਾ ਫੇਰਨ। ਮੈਂ ਕਿਹਾ ਵੀ ਫਿਰ ਸਾਰਾ ਐਨ ਚੰਗੀ ਤਰ੍ਹਾਂ ਸਾਫ਼ ਹੋ ਜੂਗਾ। ਫਿਰ ਇਹ ਹੁੰਦਾ ਨਾ ਵੀ ਜਿਵੇਂ ਗਿੱਲਾ ਏ, ਕਿਉਂਕਿ ਜਦੋਂ ਫਰਿੱਜ ਨੇ ਚੱਲੀ ਜਾਣਾ, ਉਹਦੇ ਵਿੱਚ ਨਮੀ ਤਾਂ ਐਟੋਮੈਟਿਕਲੀ ਹੁੰਦੀ ਹੋਈ ਆ ਹੈ ਨਾ, ਫਿਰ ਉਹ ਹੋਰ ਹੋ ਜੂਗਾ। ਉੱਧਰ ਫਤਿਹ ਨੂੰ ਇਹ ਸੀਗਾ ਵੀ ਮੇਰੀ ਮੰਮਾ ਤਾਂ ਫਰਿੱਜ ਸਾਫ਼ ਕਰਨ ਲੱਗੇ ਨੇ, ਵੀ ਆਪਾਂ ਇੰਨੇ ਲੈ ਲਈਏ ਫੋਨ ਦਾ ਲਾਹਾ। ਉਹ ਸਾਹਮਣੇ ਉਹ ਲੱਗਿਆ ਹੋਇਆ ਆਪਦੀ ਚਟਾਈ ਜਿਹੀ ਵਿਛਾ ਕੇ ਫੋਨ 'ਤੇ ਲਾਹਾ ਲੈਣ। ਬਸ ਜੀ, ਮੈਂ ਇੱਥੇ ਫਰਿੱਜ ਸਾਫ਼ ਕਰ ਲਈ ਸੀ। ਫਰਿੱਜ ਸਾਫ਼ ਕਰਨ ਤੋਂ ਬਾਅਦ ਮੈਂ ਲੱਗ ਗਈ ਸੀ ਬਸ ਉਹਦਾ ਸਾਰਾ ਸਮਾਨ ਜੋ ਜੋ ਵੀ ਵਿੱਚੋਂ ਕੱਢ ਕੇ ਰੱਖਿਆ ਸੀ ਸੈੱਟ ਕਰਨ। ਨਾਲ ਦੀ ਨਾਲ ਮੈਂ ਕਿਹਾ ਵੀ ਚੱਲ ਕੱਪੜਾ ਫੇਰ ਫੇਰ ਕੇ ਰੱਖ ਦਈਏ, ਫਿਰ ਖਾਂਦੇ ਹਾਂ ਜੀ ਰੋਟੀ। ਇੱਥੇ ਮੇਰੀ ਸਾਰੀ ਸੈਟਿੰਗ ਹੋ ਗਈ ਸੀ। ਮੈਂ ਸਾਰਾ ਜੋ ਜੋ ਵੀ ਡੱਬੇ ਕੱਢੇ ਹੋਏ ਸੀ ਸਾਰੇ। ਬਾਕੀ ਇਹ ਹੋ ਜਾਂਦਾ ਜੀ ਵੀ ਜਿਵੇਂ ਫਰੂਟ ਵਗੈਰਾ ਹੁੰਦੇ ਨੇ, ਉਹ ਮੈਂ ਨਾ ਅਲੱਗ ਅਲੱਗ ਟੋਕਰੀ ਦੇ ਵਿੱਚ ਪਾ ਕੇ ਰੱਖ ਦਿੰਦੀ ਹੁੰਦੀ ਹਾਂ। ਨਾਲ ਮੈਂ ਮੈਟ ਜ਼ਰੂਰ ਵਿੱਚ ਵਿਛਾਉਂਦੀ ਹੁੰਦੀ ਹਾਂ। ਇਹਦੇ ਨਾਲ ਇਹ ਹੋ ਜਾਂਦਾ, ਜਿਵੇਂ ਇਹਦੀਆਂ ਸੈਲਫਾਂ ਨੇ ਨਾ, ਇੱਕ ਤਾਂ ਉਹਦੇ ਉੱਤੇ ਕੋਈ ਝਰੀਟ ਨਹੀਂ ਪੈਂਦੀ ਹੈਗੀ, ਇੱਕ ਇਹ ਹੋ ਜਾਂਦਾ ਵੀ ਇਹ ਅਗਰ ਕੋਈ ਚੀਜ਼ ਡੁੱਲਦੀ ਆ ਜਾਂ ਕੋਈ ਜਿਵੇਂ ਸਬਜ਼ੀ ਵਗੈਰਾ ਜਾਂ ਕਾਸੇ ਦਾ ਕੁਛ ਲੱਗਦਾ ਏ ਨਾ, ਉਹਨੂੰ ਮੈਟ ਨੂੰ ਕੱਢੋ, ਕੱਢ ਕੇ ਸਾਫ਼ ਕਰ ਦਿਉ ਹੈ ਨਾ, ਵੀ ਜ਼ਿਆਦਾ ਝੰਜਟ ਜਿਹੇ ਵਾਲਾ ਨਹੀਂ ਕੰਮ ਹੁੰਦਾ। ਬਸ ਜੀ, ਉਹ ਤੋਂ ਮੈਂ ਹਜੇ ਜਦ ਕਿਚਨ ਦਾ ਕਰਦੀ ਸੀ, ਜਦ ਨੂੰ ਫਤਿਹ ਦੇ ਪਾਪਾ ਨੂੰ ਉੱਥੋਂ ਕੰਮ ਤੋਂ ਫੋਨ ਆ ਗਿਆ ਸੀਗਾ, ਉਹਨਾਂ ਨੂੰ ਜਾਣਾ ਪੈ ਗਿਆ ਸੀ। ਕੁਛ ਗੱਡੀ ਦਾ ਸੀਗਾ ਕੰਮ ਕੁੰਮ ਜਿਹਾ ਹੋਣ ਵਾਲਾ, ਉਹ ਉੱਥੇ ਚਲੇ ਗਏ ਸੀ। ਅਤੇ ਇੱਥੇ ਫਿਰ ਅਸੀਂ ਉਹਨਾਂ ਨੂੰ ਫੋਨ ਕਰਕੇ ਪੁੱਛਿਆ ਵੀ ਸੀ, ਉਹ ਕਹਿੰਦੇ ਮੈਂ ਥੋੜ੍ਹਾ ਲੇਟ ਹੋ ਜਾਣਾ। ਫਿਰ ਮੈਂ ਅਤੇ ਫਤਿਹ ਲੱਗ ਗਏ ਸੀ ਰੋਟੀ ਖਾਣ, ਮੰਮੀ ਅਤੇ ਡੈਡ ਜੀ ਨੂੰ ਦੇ ਤੀ ਸੀ ਪਹਿਲਾਂ। ਬਸ ਇੱਥੇ ਅਸੀਂ ਕਿਹਾ ਵੀ ਚਲ ਰੋਟੀ ਖਾ ਕੇ ਫਿਰ ਦੇਖਦੇ ਹਾਂ ਵੀ ਕਦੋਂ ਕੁ ਤੱਕ ਆਉਂਦੇ ਨੇ ਇਹਦੇ ਪਾਪਾ। ਹਾਂਜੀ, ਆਪਾਂ ਅੱਜ ਦੇ ਬਲੌਗ ਦਾ ਇੱਥੇ ਹੀ ਕਰਦੇ ਹਾਂ end. Okay, bye, take care, good night, sweet dreams. Channel like, share, comment ਜ਼ਰੂਰ ਕਰਿਆ ਕਰੋ। ਲਈ ਨਾਲ ਟਾਈਮ ਸਪੈਂਡ ਜ਼ਰੂਰ।